ਮੋਦੀ ਟਰੰਪ ਦੀ ਜੋੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਪਾਰਕ ਸਮਝੌਤੇ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਰੋਸ ਪ੍ਰਦਰਸ਼ਨ ਅਸੀਂ ਟੈਕਸ ਦੇ ਵਿਰੋਧ ਦੇ ਵਿੱਚ ਕਰ ਰਹੇ ਹਾਂ, ਜੋ ਅੱਜ ਰਾਸ਼ਟਰਪਤੀ ਅਮਰੀਕਾ ਵੱਲੋਂ ਲਾਇਆ ਜਾ ਰਿਹਾ ਹੈ ਵੱਖ-ਵੱਖ ਦੇਸ਼ਾਂ ਤੇ ਦੇਸ਼ਾਂ ਨੂੰ ਫੇਲ ਕਰਨ ਦੀ ਨੀਤੀ ਨਾਲ ਅਤੇ ਸਾਡੇ ਭਾਰਤ ਦੀਆਂ ਮੰਡੀਆਂ ਤੇ ਕਬਜ਼ਾ ਕਰਨ ਦੀ ਨੀਤ ਨਾਲ। ਸਾਡਾ ਵਪਾਰੀ ਛੋਟਾ, ਅਮਰੀ- ਅਮਰੀਕਾ ਦੇ ਕਿਸਾਨ ਵੱਡੇ ਨੇ ਅਤੇ ਉਹਨਾਂ ਨੂੰ ਸਬਸਿਡੀਆਂ ਵੀ ਜ਼ਿਆਦਾ ਨੇ। ਸਾਡੇ ਭਾਰਤ ਦਾ ਵਪਾਰੀ ਕਿਸਾਨ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਦੇਸ਼ ਨੂੰ ਬਚਾਉਣ ਵਾਸਤੇ ਅਸੀਂ ਥਾਂ ਥਾਂ ਤੇ ਰੋਸ ਪ੍ਰਦਰਸ਼ਨ।
ਉਹਦੇ ਵਿੱਚ ਜੇ ਸਰਕਾਰ ਨੇ ਇਹਦੇ ਤੇ ਨਾ ਕੁਛ, ਜਿਵੇਂ ਚੁੱਪ ਵੱਟੀ ਹੋਈ ਹੈ, ਜਿਵੇਂ ਸਾਡੇ ਜਰਨੈਲ ਸਿੰਘ ਜੀ ਨੇ ਦੱਸਿਆ ਵੀ ਉਹ ਠੰਡੇ ਪਾਣੀ ਦੇ ਛਿੱਟੇ ਮਾਰ ਕੇ ਲੋਕਾਂ ਦਾ ਗੁੱਸਾ ਦਬਾਉਣਾ ਚਾਹੁੰਦੇ ਨੇ, ਇਹ ਲਹਿਰਾਂ ਨਹੀਂ ਦਬਦੀਆਂ। ਪਹਿਲਾਂ ਵੀ ਮੋਦੀ ਦੇਖ ਕੇ ਹਟਿਆ ਆ, ਪਿਛਲੇ ਦਿਨਾਂ ਦੇ ਵਿੱਚ ਸੂਬੇ ਦੀ ਸਰਕਾਰ ਵੀ ਦੇਖ ਕੇ ਹਟੀ ਹੈ। ਇਹਨਾਂ ਦੀ ਨਾਨੀ ਚੇਤੇ ਕਰਾ ਦਿਆਂਗੇ, ਆਉਣ ਵਾਲੇ ਸਮਾਂ ਦੇ ਵਿੱਚ ਵੱਡੇ ਸੰਘਰਸ਼ ਵਿੱਢਾਂਗੇ।
ਅਮਰੀਕਾ ਤੇ ਮੋਦੀ ਵੱਲੋਂ ਜਿਹੜਾ ਜ਼ਬਰਦਸਤੀ ਅਮਰੀਕਾ ਦੇ ਟਰੰਪ ਵੱਲੋਂ ਸਾਡੇ ਤੇ ਟੈਰਿਫ ਦੇ ਨਾਂ ਥੱਲੇ ਟੈਕਸ ਲਾਇਆ ਜਾ ਰਿਹਾ ਹੈ, ਉਸ ਟੈਕਸ ਦਾ ਵਿਰੋਧ ਕਰ
ਜਿਹੜਾ ਲੋਕਾਂ ਦੇ ਵਿੱਚ ਗੁੱਸਾ ਹੈ, ਜਿਹੜਾ ਸਾਡੀ ਭਾਰਤ ਦੀ ਸਰਕਾਰ ਨੇ, ਜਿਹਦੀ ਮੋਦੀ ਅਗਵਾਈ ਕਰਦਾ, ਪ੍ਰਧਾਨ ਮੰਤਰੀ ਸਾਡੇ ਦੇਸ਼ ਦਾ ਨਰਿੰਦਰ ਮੋਦੀ, ਉਹਨੇ ਟਰੰਪ ਨਾਲ ਇਸ ਲੋੜ ਦੇ ਸਮਝੌਤੇ ਕਰ ਲਏ, ਉਹਨੇ ਆਪਣੀ ਯਾਰੀ ਪਾਲਦਾ। ਇੱਥੋਂ ਦੇ ਮਿਹਨਤਕਸ਼ ਲੋਕ, ਇੱਥੋਂ ਦਾ ਖੇਤੀ ਢਾਂਚਾ ਤੇ ਸਾਡਾ ਜਿਹੜਾ ਛੋਟਾ ਵਪਾਰ ਹੈ, ਹੋਰ ਕਿੱਤੇ ਕਰਨ ਵਾਲੇ ਲੋਕ ਉਹ ਤਬਾਹ ਹੋ ਜਾਣਗੇ। ਇਹ ਪਿਛਲਾ ਇਤਿਹਾਸ ਪੜ੍ਹ ਲਏ ਮੋਦੀ, ਲੋਕ ਇਕੱਠੇ ਹੋ ਗਏ ਆਪਣੀ ਕਿਰਤ ਨੂੰ ਬਚਾਉਣ ਖਾਤਰ, ਆਪਣੀ ਕਿਰਤ ਬਚਾ ਕੇ ਹਟਣਗੇ।
ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਟਰੰਪ ਦੀ ਜੋੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹਦੇ ਬਾਰੇ ਕੀ ਕਹਿਣਾ?
ਰੋਸ ਪ੍ਰਦਰਸ਼ਨ ਅਸੀਂ ਟੈਕਸ ਦੇ ਵਿਰੋਧ ਦੇ ਵਿੱਚ ਕਰ ਰਹੇ ਹਾਂ, ਜੋ ਅੱਜ ਰਾਸ਼ਟਰਪਤੀ ਅਮਰੀਕਾ ਵੱਲੋਂ ਲਾਇਆ ਜਾ ਰਿਹਾ ਹੈ ਵੱਖ-ਵੱਖ ਦੇਸ਼ਾਂ ਤੇ ਦੇਸ਼ਾਂ ਨੂੰ ਫੇਲ ਕਰਨ ਦੀ ਨੀਤੀ ਨਾਲ ਅਤੇ ਸਾਡੇ ਭਾਰਤ ਦੀਆਂ ਮੰਡੀਆਂ ਤੇ ਕਬਜ਼ਾ ਕਰਨ ਦੀ ਨੀਤ ਨਾਲ। ਸਾਡਾ ਵਪਾਰੀ ਛੋਟਾ, ਅਮਰੀ- ਅਮਰੀਕਾ ਦੇ ਕਿਸਾਨ ਵੱਡੇ ਨੇ ਅਤੇ ਉਹਨਾਂ ਨੂੰ ਸਬਸਿਡੀਆਂ ਵੀ ਜ਼ਿਆਦਾ ਨੇ। ਸਾਡੇ ਭਾਰਤ ਦਾ ਵਪਾਰੀ ਕਿਸਾਨ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਦੇਸ਼ ਨੂੰ ਬਚਾਉਣ ਵਾਸਤੇ ਅਸੀਂ ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕਰ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਸਮੇਂ-ਸਮੇਂ ਨਾਲ ਹੜਤਾਲਾਂ ਵੀ ਹੋਣਗੀਆਂ ਜੀ, ਅਤੇ ਵੱਡੀ ਪੱਧਰ ਤੇ ਜੋ ਵੀ ਸ- ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਹੋਏਗੀ, ਉਹਦੇ ਮੁਤਾਬਕ ਚੱਲਿਆ ਜਾਵੇਗਾ।
ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚੇ ਦੀ ਨੈਸ਼ਨਲ ਕੁਆਲਿਟੀ ਕਮੇਟੀ ਵੱਲੋਂ ਸਾਰੇ ਦੇਸ਼ ਦੇ ਵਿੱਚ ਅਮਰੀਕਾ ਤੇ ਮੋਦੀ ਵੱਲੋਂ ਜਿਹੜਾ ਜ਼ਬਰਦਸਤੀ ਅਮਰੀਕਾ ਦੇ ਟਰੰਪ ਵੱਲੋਂ ਸਾਡੇ ਤੇ ਟੈਰਿਫ ਦੇ ਨਾਂ ਥੱਲੇ ਟੈਕਸ ਲਾਇਆ ਜਾ ਰਿਹਾ ਹੈ, ਉਸ ਟੈਕਸ ਦਾ ਵਿਰੋਧ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਜਿਹੜੇ ਕਿਸਾਨ ਆਪਣੀ ਅਨਾਜ ਪੈਦਾ ਕਰਦੇ ਨੇ, ਉਹ ਛੋਟਾ ਕਿਸਾਨ ਹੈ। ਸਰਕਾਰੀ ਅੰਕੜਿਆਂ ਮੁਤਾਬਕ ਢਾਈ ਤੋਂ ਪੰਜ ਏਕੜ ਤੱਕ ਦੇ ਅੱਸੀ ਪਰਸੈਂਟ ਕਿਸਾਨ ਹੈ, ਜਿਨ੍ਹਾਂ ਕੋਲੇ ਖੇਤੀ ਦੇ ਸਾਧਨ ਨਹੀਂ, ਸਰਕਾਰ ਕੋਈ ਸਬਸਿਡੀ ਨਹੀਂ ਦਿੰਦੀ। ਔਰ ਦੂਸਰੇ ਪਾਸੇ ਅਮਰੀਕਾ ਦੇ ਵਿੱਚ ਪੰਜ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ, ਦਸ ਹਜ਼ਾਰ ਏਕੜ ਤੱਕ ਦੇ ਕਿਸਾਨ ਹੈ, ਬੜੇ ਛੋਟੇ ਗਿਣਤੀ ਦੇ ਵਿੱਚ। ਇੱਕ ਸੌ ਪੈਂਤੀ ਅਰਬ ਡਾਲਰ ਸਰਕਾਰ ਉਹਨਾਂ ਨੂੰ ਸਬਸਿਡੀ ਦਿੰਦੀ ਹੈ। ਜਿੰਨੀ ਉਹਨਾਂ ਦੀ ਖਰਚ ਆਉਂਦਾ ਪੈਦਾਵਾਰ ਤੇ ਉਨੇ ਦੀ ਸਬਸਿਡੀ ਦਿੱਤੀ ਜਾਂਦੀ ਹੈ। ਉਸ ਨੂੰ ਬਰਾਬਰ ਵੇਚਣਾ ਚਾਹੁੰਦੇ ਆ ਕਿ ਫ੍ਰੀ ਟ੍ਰੇਡ ਵਪਾਰ ਸੰਸਥ ਕਰ ਦਿਓ, ਆਪਾਂ ਦੁਨੀਆ ਦੇ ਵਿੱਚ ਕੋਈ ਕਿਸੇ ਤੇ ਟੈਕਸ ਨਹੀਂ ਲਾਊਗਾ, ਕੋਈ ਜਿੱਥੇ ਆਪਣਾ ਮਰਜ਼ੀ ਮਾਲ ਵੇਚ ਸਕੇ। ਉਸ ਦਾ ਸਾਡਾ ਹਿੰਦੁਸਤਾਨ ਦਾ ਕਿਸਾਨ ਮੁਕਾਬਲਾ ਨਹੀਂ ਕਰ ਸਕੂਗਾ। ਇਸੇ ਤਰ੍ਹਾਂ ਦੁੱਧ ਦੇ ਉਤਪਾਦਕ ਦੇ ਵਿੱਚ ਸਾਡੇ ਛੋਟੇ ਡੇਅਰੀ ਉਤਪਾਦਕ ਨੇ ਔਰ ਅਮਰੀਕਾ ਦੇ ਵਿੱਚ ਦਸ ਦਸ ਹਜ਼ਾਰ ਮੱਝਾਂ ਦੇ ਜਿਹੜੇ ਉਹਨਾਂ ਦੇ ਫਾਰਮ ਨੇ, ਉਹਨਾਂ ਦੇ ਦੁੱਧ ਤੋਂ ਪੈਦਾ ਹੋਈਆਂ ਚੀਜ਼ਾਂ ਦਾ ਮੁਕਾਬਲਾ ਨਹੀਂ ਕਰ ਸਕਾਂਗੇ।
ਜਹਾਂਗੀਰ, ਜ਼ਿਲ੍ਹਾ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ।
ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ?
ਇਹ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਹੈ, ਜਿਹੜਾ ਸਾਡੀ ਭਾਰਤ ਦੀ ਸਰਕਾਰ ਨੇ, ਜਿਹਦੀ ਮੋਦੀ ਅਗਵਾਈ ਕਰਦਾ ਪ੍ਰਧਾਨ ਮੰਤਰੀ ਸਾਡੇ ਦੇਸ਼ ਦਾ ਨਰਿੰਦਰ ਮੋਦੀ, ਉਹਨੇ ਟਰੰਪ ਨਾਲ ਇਸ ਲੋੜ ਦੇ ਸਮਝੌਤੇ ਕਰ ਲਏ, ਉਹਨੇ ਆਪਣੀ ਯਾਰੀ ਪਾਲਦਾ। ਇੱਥੋਂ ਦੇ ਮਿਹਨਤਕਸ਼ ਲੋਕ, ਇੱਥੋਂ ਦਾ ਖੇਤੀ ਢਾਂਚਾ ਤੇ ਸਾਡਾ ਜਿਹੜਾ ਛੋਟਾ ਵਪਾਰ ਹੈ, ਹੋਰ ਕਿੱਤੇ ਕਰਨ ਵਾਲੇ ਲੋਕ ਉਹ ਤਬਾਹ ਹੋ ਜਾਣਗੇ। ਇਹ ਪਿਛਲਾ ਇਤਿਹਾਸ ਪੜ੍ਹ ਲਏ ਮੋਦੀ, ਲੋਕ ਇਕੱਠੇ ਹੋ ਗਏ ਆਪਣੀ ਕਿਰਤ ਨੂੰ ਬਚਾਉਣ ਖਾਤਰ, ਆਪਣੀ ਕਿਰਤ ਬਚਾ ਕੇ ਹਟਣਗੇ। ਇਹ ਸਮਝੌਤਾ ਜਿਹੜਾ ਮੋਦੀ ਦੇ ਦਿਮਾਗ ਵਿੱਚ ਘੁੰਮ ਰਿਹਾ, ਇਹਨੂੰ ਸਿਰੇ ਨਹੀਂ ਚੜ੍ਹਨ ਦੇਣਗੇ। ਇਹ ਲੋਕਾਂ ਦੇ ਵਿੱਚ ਐਡੀ ਵੱਡੀ ਸ਼ਕਤੀ ਹੁੰਦੀ ਹੈ।
ਸੰਘਰਸ਼ ਦੀਆਂ ਸੰਯੁਕਤ ਮੋਰਚੇ ਦੀਆਂ ਵੱਡੀਆਂ ਮੀਟਿੰਗਾਂ ਰੱਖੀਆਂ ਹੋਈਆਂ ਨੇ, ਉਹਦੇ ਵਿੱਚ ਜੇ ਸਰਕਾਰ ਨੇ ਇਹਦੇ ਉੱਤੇ ਨਾ ਕੁਛ ਜਿਵੇਂ ਚੁੱਪ ਵੱਟੀ ਹੋਈ ਹੈ, ਜਿਵੇਂ ਸਾਡੇ ਜਰਨੈਲ ਸਿੰਘ ਜੀ ਨੇ ਦੱਸਿਆ ਵੀ ਉਹ ਠੰਡੇ ਪਾਣੀ ਦੇ ਸਿੱਟੇ ਮਾਰ ਕੇ ਲੋਕਾਂ ਦਾ ਗੁੱਸਾ ਦਬਾਉਣਾ ਚਾਹੁੰਦੇ ਨੇ, ਇਹ ਲਹਿਰਾਂ ਨਹੀਂ ਦਬਦੀਆਂ। ਪਹਿਲਾਂ ਵੀ ਮੋਦੀ ਦੇਖ ਕੇ ਹਟਿਆ ਆਹ, ਪਿਛਲੇ ਦਿਨਾਂ ਦੇ ਵਿੱਚ ਸੂਬੇ ਦੀ ਸਰਕਾਰ ਵੀ ਦੇਖ ਕੇ ਹਟੀ ਹੈ। ਇਹਨਾਂ ਦੀ ਨਾਨੀ ਚੇਤੇ ਕਰਾਦਾਂਗੇ, ਆਉਣ ਵਾਲੇ ਸਮਾਂ ਦੇ ਵਿੱਚ ਵੱਡੇ ਸੰਘਰਸ਼ ਵਿੱਢਾਂਗੇ। ਵੱਡੇ ਸੰਘਰਸ਼ਾਂ ਦੀ ਸਾਰੇ ਲੋਕ ਤਿਆਰੀ 'ਚ ਨੇ। ਇਹਦੇ ਨਾਲ ਇਕੱਲਾ ਕਿਸਾਨ ਨਹੀਂ, ਪੂਰਾ ਭਾਰਤ ਦੇਸ਼ ਡੁੱਬਣ ਜਾ ਰਿਹਾ ਜੇ ਕਿਤੇ ਇਹ ਇਹੋ ਜਿਹਾ ਕੰਮ ਸਿਰੇ ਚੜ੍ਹ ਜਾਂਦਾ।